ਸਭ ਤੋਂ ਪਹਿਲਾਂ ਤਾਂ ਮਸ਼ੀਨ ਦੀ ਆਪਾਂ ਗੱਲ ਕਰੀਏ, ਕੀਮਤ ਕਿੰਨੀ ਹੈਗੀ ਆ ਮਸ਼ੀਨ ਦੀ?
ਇਹ ਜੀ ਅਸੀਂ ਉਦੋਂ ਲਈ ਸੀ 12.5 ਲੱਖ ਰੁਪਏ ਦੀ ਨਵੀਂ ਜੀ, ਅੱਜ ਤੋਂ 4-5 ਸਾਲ ਪਹਿਲਾਂ। ਹੁਣ ਹੋਊਗੀ 13 13.5 ਲੱਖ। ਹਾਂਜੀ।
ਬਾਈ ਜੇ ਗੱਲ ਕਰੀਏ ਤਾਂ ਜਿਹੜੀ ਮਸ਼ੀਨ ਹੈਗੀ ਹੈ ਡੀਜ਼ਲ ਤੇ ਚੱਲਦੀ ਹੈ ਜਾਂ ਪੈਟਰੋਲ ਤੇ ਚੱਲਦੀ ਹੈ?
ਇਹ ਡੀਜ਼ਲ ਤੇ ਚੱਲ, ਇਹ ਘੰਟੇ ਦਾ ਇੱਕ ਕਿੱਲੇ ਦਾ ਬਸ ਲੀਟਰ ਕੀ ਖਾਂਦੀ।
1 ਲੀਟਰ ਦੇ ਡੀਜ਼ਲ ਦੇ ਨਾਲ 1 ਕਿੱਲਾ ਝੋਨੇ ਤੇ ਲਾ ਦਿੰਦੀ ਹੈ। ਕਮਾਲ ਦੀ ਗੱਲ ਆ। ਤੇ ਬਾਈ ਪੂਰੇ ਦਿਨ ਦੀ ਮੈਂ ਗੱਲ ਕਰਾਂ, ਪੂਰੇ ਦਿਨ ਵਿੱਚ ਕਿੰਨੇ ਕਿੱਲੇ ਲੱਗ ਜਾਂਦੇ?
12-13 ਕਿੱਲੇ ਲਾਉਂਦੇ।
ਇੱਕ ਵਾਰੀ ਪੈਸੇ ਲਾਉਣ ਦੀ ਲੋੜ ਆ, ਮੁੜ ਕੇ ਝਾਕਣ ਦੀ ਲੋੜ ਨਹੀਂ। ਤੇ ਬਾਈ ਕਿੰਨਾ ਟਾਈਮ ਮੰਨ ਲਓ ਮਸ਼ੀਨ ਨੇ ਚੱਲ ਜਾਂਦੀ ਹੈ, 2 ਸਾਲ, 4 ਸਾਲ, 5 ਸਾਲ, ਕਿੰਨਾ ਟਾਈਮ ਨਹੀਂ ਮਰਦੀ?
ਇਹਦੀ ਰਿਪੇਅਰ ਕਰਾਉਣੀ ਪੈਂਦੀ ਹੈ ਬਸ ਸ਼ੂਟਰਾਂ ਦੀ ਆ ਜਿਹੜੇ ਮਗਰ ਆ ਗਈ, ਹੋਰ ਇਹਨੂੰ ਕੋਈ ਚੱਕਰ ਨਹੀਂ ਗਾ ਜੀ। ਬਸ ਮੱਕੇ ਨਾਲ ਲੱਗਦਾ ਗਾ 20-30 ਹਜ਼ਾਰ ਰੁਪਈਆ, ਵੱਧ ਤੋਂ ਵੱਧ 50,000, 2 ਸਾਲਾਂ ਬਾਅਦ ਮੁੜ ਕੇ ਕੋਈ ਚੱਕਰ ਨਹੀਂ। ਉਹ ਚੱਲੀ ਜਾਂਦੀ ਵਧੀਆ, ਸਾਡੇ ਕੋਲੇ ਪੰਜਵਾਂ ਸਾਲ ਆ ਇਹਦਾ। ਹਾਂਜੀ।
ਤੇ ਬਾਈ ਹੁਣ ਤੱਕ ਤੁਸੀਂ ਮਤਲਬ ਕਿੰਨੇ ਕਿੱਲੇ ਲਾ ਚੁੱਕੇ ਹੋ? ਆਪਦੀ ਪੈਲੀ ਤੁਹਾਡੀ ਹੈਗੀ ਆ, ਆਪਦੀ ਤੁਸੀਂ ਝੋਨਾ ਲਾਉਣੇ ਹੋ?
ਅਸੀਂ ਐਰਕੀ ਵਾਰ ਜੀ 250-300 ਕਿੱਲਾ ਲਾਤਾ ਜੀ, ਆਪਦਾ ਹੀ ਲਾਇਆ। 12 ਕੁ ਲੀਟਰ ਖਾਂਦੀ ਹੈ, 12-13 ਕਿੱਲੇ ਲਾਉਣ ਦੀ ਦਿਹਾੜੀ ਦੀ।
ਬਾਈ ਜੇ ਮੈਂ ਗੱਲ ਕਰਾਂ ਪਨੀਰੀ ਦੀ, ਹਨਾ, ਪਨੀਰੀ ਜਿਵੇਂ ਤੁਸੀਂ ਟਰੇ ਵਾਂਗੂ ਜਿਵੇਂ ਤਿਆਰ ਕੀਤੀ ਹੁੰਦੀ ਹੈ ਉਸ ਤਰੀਕੇ ਦੀ ਹੈ ਪਨੀਰੀ, ਫਿਰ ਸਪੈਸ਼ਲ ਇਹਦੇ ਲਈ ਬੀਜਣੀ ਪੈਂਦੀ ਹੈ?
ਇਹ ਪਨੀਰੀ ਵਾਲੀ ਮਸ਼ੀਨ ਆ ਗਈ ਜੀ ਬੀਜਣ ਵਾਲੀ। ਪਹਿਲਾਂ ਤਾਂ ਅਸੀਂ ਫਰਮਾਂ 'ਤੇ ਬੀਜਦੇ ਸੀਗੇ, ਉਦੋਂ ਤਾਂ ਯਾਨੀ ਕਿ 12-13 ਜਣਿਆਂ ਤੋਂ ਤੇ ਮਸਾਂ ਹੀ 10 ਕੁ ਕਿੱਲਿਆਂ ਦੀ ਬੀਜੀ ਜਾਂਦੀ ਸੀ। ਹੁਣ ਤਾਂ ਭਲਾ ਸ਼ਾਮ ਤੱਕ 200-300 ਕਿੱਲੇ ਦੀ ਬੀਜ ਪਨੀਰੀ, ਦੋ ਬੰਦੇ ਬੀਜ ਦਿੰਦੇ।
ਬਾਈ ਜੇ ਮੈਂ ਗੱਲ ਕਰਾਂ ਜਿਵੇਂ ਨਾ ਆਮ ਤੌਰ ਤੇ ਜਿਹੜੇ ਲੇਬਰ ਹੁੰਦੀ ਹੈ ਤੇ ਕੱਲਾ ਕੱਲਾ ਡੱਕਾ ਲਾਉਂਦੇ ਹੁੰਦੇ ਆ, ਇਹ ਫਿਰ ਮਸ਼ੀਨ ਵੀ ਕੱਲਾ ਕੱਲਾ ਡੱਕਾ ਲਾਉਂਦੀ ਹੈ?
ਇਹਦਾ ਭਲਾ ਜੀ ਇੱਕ ਕਰ ਲਓ, ਦੋ ਕਰ ਲਓ, ਚਾਰ ਕਰ ਲਓ, ਡੂੰਘਾ ਜਿੰਨਾ ਮਰਜ਼ੀ ਕਰ ਲਓ, ਉਨੇ ਹੀ ਲਾਉਣੇ। ਜਿੰਨੇ ਤੁਸੀਂ ਬੰਨਤੀ ਦੋ ਤੇ ਬੰਨਤੀ, ਚਾਰਾਂ ਤੇ ਬੰਨਤੀ, ਉਨੇ ਹੀ ਲਾਉਣੇ। ਹਾਂਜੀ ਹਾਂਜੀ, ਝਾੜ ਵੱਧਦਾ ਇਹਦਾ। ਬਾਕੀ ਇਹ ਆ ਜੀ, ਇਹਦੇ ਵਿੱਚ ਦੀ ਹਵਾ ਪੈਂਦੀ ਰਹਿੰਦੀ ਓਰਿਆਂ ਦੇ ਵਿੱਚ ਦੀ, ਓਰਿਆਂ ਵਿੱਚ ਦੀ ਰੇਹ ਸਪਰੇਅ ਕਰਨੀ ਆ, ਓਰਿਆਂ ਵਿੱਚ ਦੀ ਬੰਦਾ ਤੁਰਿਆ ਜਾਂਦਾ, ਉਹ ਨਹੀਂ ਬੂਟੇ ਟੁੱਟਦੇ ਗੇ। ਆਮ ਆਪਣਾ ਜਿਹੜਾ ਝੋਨਾ ਲੱਗਾ ਹੁੰਦਾ ਉਹ ਬੂਟੇ ਤੇ ਪੈਰ ਧਰਿਆ ਜਾਂਦਾ, ਉੱਧਰੋਂ ਰੇਹ ਪਾਉਂਦਾ ਹੁੰਦਾ ਬੰਦਾ, ਉਦੋਂ ਪੈਰ ਥੱਲੇ ਦਾ ਦੇਖਦਾ ਨਹੀਂ। ਝਾੜ ਦਾ ਪੂਰਾ ਹੀ ਫਰਕ ਪੈਂਦਾ।
ਆਮ ਤੌਰ ਤੇ ਤਾਂ ਫਿਰ ਆਪਾਂ ਇਹ ਵੀ ਗੱਲ ਕਹਿ ਸਕਦੇ ਕਿ ਜੇ 12-13 ਲੱਖ ਰੁਪਏ ਕੋਈ ਕਿਸਾਨ ਸਾਡਾ ਭਰਾ ਲਾਉਂਦਾ, ਮਸ਼ੀਨ ਲਿਆਉਂਦਾ, ਤਾਂ ਪਹਿਲੇ 2 ਸੀਜ਼ਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਪੈਸੇ ਮਸ਼ੀਨ ਦੇ ਪੂਰੇ ਹੋ ਜਾਣਗੇ।
ਪੂਰਾ ਵਧੀਆ ਜੀ। ਦੂਜੀ ਆਪਣੀ ਵੱਢਣ ਵਾਲੀ ਨਾਲੋਂ ਕਾਮਯਾਬ ਆ ਇਹ, ਤੂੜੀ ਵਾਲੀ ਨਾਲੋਂ ਕਾਮਯਾਬ ਆ। ਉਹਦੇ ਦਾ ਢੋਲ ਪਹਿਲਾਂ ਆਪਾਂ ਨੂੰ ਉਹਦੇ ਭਰਾਉਣੇ ਪੈਂਦੇ ਡੀਜ਼ਲ ਦੇ, ਇਹਦਾ ਕੋਈ ਚੱਕਰ ਨਹੀਂ, ਇੱਕ ਡਰਮ ਭਰਾ ਲਿਆ ਵਾ, ਵੇਖਣ ਦੀ ਲੋੜ ਨਹੀਂ। ਵੀ ਆਪਣਾ ਦੋ ਚਾਰ ਜਣੇ ਪਿੰਡ 'ਚ ਰਲ ਕੇ ਬੰਦੇ ਲਿਆਉਣ, ਵਧੀਆ ਚੀਜ਼। ਹਾਂਜੀ ਹਾਂਜੀ ਹਾਂਜੀ, ਪੈਸੇ ਪੂਰੇ ਹੁੰਦੇ ਆ ਜੀ। ਦੋ ਸੀਜ਼ਨ 'ਚ ਹੀ ਪੈਸੇ ਪੂਰੇ ਕਰ ਦਿੰਦੀ ਹੈ।
ਡੀਜ਼ਲ ਦੇ ਨਾਲ ਇੱਕ ਘੰਟੇ 'ਚ ਮੰਨ ਲਓ ਕਿੱਲਾ ਲਾ ਦਿੰਦੇ ਆ ਝੋਨੇ ਦਾ। ਤੇ ਆਮ ਤੌਰ ਤੇ ਤੁਸੀਂ ਉਹਨਾਂ ਰੇਟ ਸੁਣਿਆ ਹੋ ਕਿ ਲੇਬਰ ਦਾ ਜਿਹੜਾ ਰੇਟ ਹੈ 4000 ਤੋਂ 4500 ਰੁਪਏ ਚੱਲਦਾ, ਤੇ ਇਹ ਮਸ਼ੀਨ ਆਥਣ ਨੂੰ ਬਾਈ ਕਹਿੰਦਾ 12-13 ਕਿੱਲੇ ਲਾ ਦਿੰਦੀ ਹੈ। 7 ਅਸੀਂ ਬੰਦੇ ਹੁੰਦੇ ਆ ਜੋ ਪਨੀਰੀ ਵੀ ਵਿੱਚ ਬਾਈ ਲੈ ਕੇ ਆਉਂਦੇ ਆ। ਪਨੀਰੀ ਤੁਸੀਂ ਦੇਖ ਸਕਦੇ ਹੋ ਟਰੇਆਂ ਦੇ ਵਿੱਚ ਤਿਆਰ ਹੁੰਦੀ ਹੈ ਤੇ ਉਸ ਹਿਸਾਬ ਨਾਲ ਪੈਂਦੀ ਹੈ। ਤੇ ਬਾਈ ਕਹਿੰਦਾ ਡੀਜ਼ਲ ਤੇ ਚੱਲਦੀ ਹੈ, ਬਸ ਇੱਕ ਰਿਪੇਅਰ ਜ਼ਰੂਰ ਹੈ ਜੋ ਕਿ ਹਰ ਸੀਜ਼ਨ ਰਿਪੇਅਰ ਕਰਾਉਣੀ ਪੈਂਦੀ ਹੈ, ਤੇ ਹੋਰ ਇਹ ਕੋਈ ਸਮੱਸਿਆ ਨਹੀਂ। ਤੇ ਮੈਂ ਤੁਹਾਨੂੰ ਹੋਰ ਵੀ ਮਸ਼ੀਨ ਬਾਰੇ ਦਿਖਾਊਂਗਾ। ਬਾਈ ਇੱਕ ਤਾਂ ਦੱਸ ਦਿਓ ਵੀ ਡੀਜ਼ਲ ਇਹਦਾ ਕਿੱਥੇ ਪੈਂਦਾ ਤੇ ਸਟਾਰਟ ਔਨ ਆਫ ਕਿੱਥੋਂ ਹੁੰਦੀ ਹੈ?
ਅੱਛਾ, ਆਹ ਡੀਜ਼ਲ ਵਾਲਾ ਮੰਨ ਲਓ ਕੈਨ ਬਣਿਆ ਹੋਇਆ, 5-7 ਲੀਟਰ ਦੀ ਟੈਂਕੀ ਇਹਦੀ ਹੋਊਗੀ।
ਨਹੀਂ ਪੈਂਦਾ ਇਹ 20-25 ਲੀਟਰ।
ਅੱਛਾ, 20-25 ਲੀਟਰ ਇੱਕ ਵਿੱਚ ਪੈ ਜਾਂਦਾ। ਤੇ ਬਾਈ ਅੱਗੇ ਫਿਰ ਸਾਰਾ ਮੰਨ ਲਓ ਇਹ ਬਟਨ ਦਿੱਤੇ ਹੋਏ ਆ।
ਨਾਲ ਜੀ ਇਹ ਜਿਹੜੇ ਤੁਸੀਂ ਫੰਕਸ਼ਨ ਤੋਂ ਬੰਦ ਕਰਤੀ ਆ, ਮੰਨ ਲਓ ਉਹ ਤੋਂ ਵੀ ਸਟਾਰਟ ਕਰ ਸਕਦੇ ਹੋ। ਮੰਨ ਲਓ ਹੁਣ ਆਪਾਂ ਗੇਅਰ 'ਚ ਐਂ ਬੰਦ ਕੀਤੀ ਆ, ਇਹਨੂੰ ਪਾਸੇ ਕਰਤਾ ਹੈ ਤੇ ਇਕੱਲਾ ਪੈਰ ਧਰ ਦੋ, ਕੁਛ ਨੱਪਣ ਦੀ ਲੋੜ ਨਹੀਂ। ਆਹ ਦੇਖੋ।
ਅੱਛਾ, ਮੰਨ ਲਓ ਨਾਲ ਦੀ ਨਾਲ ਸਟਾਰਟ ਹੋ ਜਾਣੀ ਹੈ, ਕੋਈ ਤੁਹਾਨੂੰ ਇਹਦਾ ਇਹ ਨਹੀਂ ਹੈਗਾ ਵੀ ਕੋਈ ਜਿਵੇਂ ਆਪਾਂ ਕਈ ਰੱਸੀ ਪੈਂਦੀ ਹੁੰਦੀ ਹੈ ਛੋਟੇ ਇੰਜਨਾਂ ਨੂੰ, ਤੇ ਮਤਲਬ ਬਟਨ ਤੇ ਹੀ ਸਾਰਾ ਕੁਝ ਹੋ ਜਾਣਾ, ਫੁੱਲੀ ਆਟੋਮੈਟਿਕ ਮਸ਼ੀਨ ਆ। ਤੇ ਬਾਈ ਜਿਹੜੇ ਆ ਅੱਗੇ ਫਰੇਮ ਦਿੱਤੇ ਹੋਏ ਆ ਇਹਦੇ ਢਾਂਚੇ, ਇਹ ਪਨੀਰੀ ਰੱਖਣ ਵਾਸਤੇ ਹੀ ਆ ਸਾਰੇ, ਟਰੇਆਂ ਰੱਖਣ ਵਾਸਤੇ।
ਇਹ ਪਨੀਰੀ ਆ।
ਸੋ ਤੁਸੀਂ ਦੇਖ ਸਕਦੇ ਹੋ ਵੀ ਛੋਟੀ ਜਿਹੀ ਇੱਕ ਮਸ਼ੀਨ ਆ, ਕੰਮ ਇੰਨਾ ਕਰਦੀ ਹੈ। ਜੇ ਆਪਾਂ ਅੰਦਾਜ਼ਾ ਲਾ ਕੇ ਚੱਲ ਗਏ ਵੀ ਲੇਬਰ 4500 ਰੁਪਏ ਲੈਂਦੀ ਹੈ ਇੱਕ ਕਿੱਲੇ ਦਾ, ਤਾਂ ਇਹ ਬਾਈ ਮੈਂ ਕਹਿੰਦਾ ਵੀ 3000 ਰੁਪਏ ਵੀ ਲੈਣ ਤਾਂ ਹੱਥ ਨੂੰ 35-40 ਹਜ਼ਾਰ ਰੁਪਏ ਵੱਟ ਤੇ ਪਿਆ ਕਿ ਨਹੀਂ ਬਾਈ? ਜੇ 4500 ਰੇਟ ਚੱਲਦਾ ਤੇ ਤੁਸੀਂ ਕਹਿੰਦੇ ਹੋ 12-13 ਕਿੱਲੇ ਲੱਗ ਜਾਂਦੇ ਆ।
ਹਾਂਜੀ
ਜੇ ਤੁਸੀਂ 3000 ਰੁਪਏ ਵੀ ਲਾਓ ਕਿੱਲੇ ਦਾ, ਨਾਲ ਤਾਂ ਪੈਸੇ ਦੀ ਬਚਤ ਤੇ ਹੱਥ ਨੂੰ ਤੁਸੀਂ ਮੈਂ ਹਿਸਾਬ ਨਾਲ 30-35 ਹਜ਼ਾਰ ਕਮਾ ਲਓਗੇ।
ਹਾਂਜੀ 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 ਹਾਂਜੀ। ਦੂਜੀ ਮਸ਼ੀਨਾਂ ਨਾਲ ਪੂਰਾ ਵਧੀਆ ਕਾਮਯਾਬ ਸੌਦਾ ਜੀ ਇਹ। ਪਿੰਡ 'ਚ ਬੰਦੇ ਦੋ ਚਾਰ ਰਲ ਕੇ ਲਿਆਉਣ, ਪੂਰੀ ਵਧੀਆ ਚੀਜ਼ ਹੈ ਜੀ।